ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Yeah. ਜਿੰਦਾਬਾਦ।
ਮੂਲ ਰੂਪ ਨਿਵਾਸੀ ਪ੍ਰਿਯੰਕਾ ਦਾਸ ਨੇ ਹੁਸ਼ਿਆਰਪੁਰ ਦੇ ਨਾਲ-ਨਾਲ ਆਪਣੇ ਗੜਸ਼ੰਕਰ ਅਤੇ ਪਿੰਡ ਮੋਰਾਂਵਾਲੀ ਦਾ ਨਾਮ ਵੀ ਰੌਸ਼ਨ ਕੀਤਾ ਹੈ। ਹਾਲ ਹੀ ਵਿੱਚ ਸਾਊਥ ਅਫਰੀਕਾ ਦੀ ਸਭ ਤੋਂ ਉੱਚੀ ਪਹਾੜੀ ਕਿਲੀਮੰਜਾਰੋ ਤੇ ਜਾਣ ਦਾ ਮੌਕਾ ਮਿਲਿਆ ਤੇ ਉਸ ਨੂੰ 15 ਅਗਸਤ ਵਾਲੇ ਦਿਨ ਪੂਰਾ ਕਰਨ ਦਾ ਮਾਣ ਹਾਸਿਲ ਹੋਇਆ। ਪ੍ਰਿਯੰਕਾ ਦਾਸ ਦਾ ਕਹਿਣਾ ਹੈ ਕਿ ਇਸ ਮਾਊਂਟ ਨੂੰ ਹਾਸਿਲ ਕਰਨ ਵਿੱਚ ਸਭ ਤੋਂ ਵੱਧ ਹੌਸਲਾ ਉਹਨਾਂ ਦੇ ਪਰਿਵਾਰ ਦੇ ਨਾਲ-ਨਾਲ ਕੋਚ ਸਾਹਿਬ ਜੀ ਦਾ ਮਿਲਿਆ, ਜਿਨ੍ਹਾਂ ਦੀ ਬਦੌਲਤ ਅੱਜ ਉਹ ਮਾਣ ਮਹਿਸੂਸ ਕਰ ਰਹੀ ਹੈ ਅਤੇ ਹੁਣ ਉਸ ਦਾ ਅਗਲਾ ਟੀਚਾ ਮਾਊਂਟ ਐਵਰੈਸਟ ਤੇ ਜਾਣ ਦਾ ਹੈ ਅਤੇ ਬਲਵਿੰਦਰ ਕੌਰ ਦੀ ਤਰ੍ਹਾਂ ਨਾਮ ਹਾਸਿਲ ਕਰਨਾ ਚਾਹੁੰਦੀ ਹਾਂ। ਇਹੀ ਨਹੀਂ, ਪ੍ਰਿਯੰਕਾ ਦਾਸ ਨੇ ਲੜਕੀਆਂ ਨੂੰ ਅੱਗੇ ਆਉਣ ਲਈ ਪ੍ਰੇਰਿਤ ਕੀਤਾ ਤੇ ਆਪਣਾ ਹੁਨਰ ਦਿਖਾਉਣ ਅੱਗੇ ਆਉਣ ਲਈ ਕਿਹਾ। ਪ੍ਰਿਯੰਕਾ ਦਾਸ ਦੇ ਵਾਪਸ ਘਰ ਪਰਤਣ ਤੇ ਅਵਿਨਾਸ਼ ਰਾਏ ਖੰਨਾ ਨੇ ਸਨਮਾਨਿਤ ਕਰ ਪ੍ਰਿਯੰਕਾ ਦਾਸ ਦੇ ਹੌਸਲੇ ਦੀ ਤਾਰੀਫ ਕੀਤੀ।
ਮਾਊਂਟੇਨਰ ਹਾਂ, ਬੇਸਿਕ, ਐਡਵਾਂਸ ਐਂਡ ਦੋ ਐਕਸਪੀਡੀਸ਼ਨ ਕੀਤੇ। ਉਸ ਤੋਂ ਬਾਅਦ ਮੈਨੂੰ ਇੰਟਰਨੈਸ਼ਨਲ ਪੀਕ ਕਿਲੀਮੰਜਾਰੋ ਸਮਿਟ ਕਰਨ ਦਾ ਮੌਕਾ ਮਿਲਿਆ, ਜਿਹੜੇ ਮੇਰੇ ਗਰਾਊਂਡ ਤੇ ਮੇਰੇ ਪਿੰਡ ਵਾਲਿਆਂ ਦੇ ਸਪੋਰਟਸ ਦੇ ਨਾਲ ਮੈਂ ਉੱਥੇ ਗਈ ਤੇ ਉਹਨੂੰ ਸਕਸੈਸਫੁਲੀ 15 ਅਗਸਤ 10:10 ਤੇ ਉਸ ਪੀਕ ਨੂੰ ਸਮਿਟ ਕੀਤਾ। ਮੇਰੇ ਕੋਚ ਸਾਹਿਬ ਨੇ ਤੇ ਮੇਰੇ ਗਰਾਊਂਡ ਨੇ ਤੇ ਮੇਰੇ ਕਾਲਜ ਨੇ, ਜਿੱਥੇ ਮੈਂ NCC ਰੱਖੀ ਤੇ ਫਿਰ ਮੈਂ ਬੇਸਿਕ ਐਡਵਾਂਸ ਕੋਰਸ ਕੀਤਾ ਤੇ ਮੈਨੂੰ ਗੌਰਮੈਂਟ ਨੇ ਨੈਸ਼ਨਲ ਪੀਕ ਸਮਿਟ ਕਰਨ ਦਾ ਮੌਕਾ ਦਿੱਤਾ, Mount Thelu and Mount Friendship Peak, ਜਿਹੜੀ ਮਨਾਲੀ ਦੇ ਵਿੱਚ ਆ। ਫਿਰ ਉਸ ਤੋਂ ਬਾਅਦ ਮੈਨੂੰ ਇੰਟਰਨੈਸ਼ਨਲ ਪੀਕ ਸਮਿਟ ਕਰਨ ਦਾ ਮੌਕਾ ਮਿਲਿਆ। ਲਾਈਨ ਵਿੱਚ ਜਾਣਾ ਚਾਹੁੰਦੀ ਹਾਂ। ਹੋਰ ਮੈਂ ਆਪਣੇ ਇੰਡੀਆ ਦੇ ਲਈ ਐਵਰੈਸਟ ਨੂੰ ਫਤਿਹ ਕਰਨਾ ਚਾਹੁੰਦੀ ਹਾਂ। ਮਹਾਨ ਮਾਊਂਟੇਨਰ ਆ, ਜਿਨ੍ਹਾਂ ਨੇ ਹੁਣੇ 2024 ਦੇ ਵਿੱਚ ਇੰਡੀਆ ਲਈ ਸਮਿਟ ਕੀਤਾ ਮਾਊਂਟ ਐਵਰੈਸਟ ਨੂੰ, ਤੇ ਮੈਂ ਵੀ ਉਹਨਾਂ ਦੇ ਦਿਖਾਏ ਨਕਸ਼ੇ ਕਦਮ ਤੇ ਤੁਰ ਕੇ ਆਪਣੇ ਇੰਡੀਆ ਦੇ ਲਈ। ਚਾਹੁੰਦੀ ਹਾਂ ਕੁੜੀਆਂ ਨੂੰ ਕਿ ਘਰੋਂ ਬਾਹਰ ਨਿਕਲੋ। ਅੱਜ ਕੱਲ੍ਹ ਸਾਡੇ ਪੰਜਾਬ ਦੇ ਵਿੱਚ, ਹਾਂਜੀ, ਅੱਜ ਕੱਲ੍ਹ ਸਾਡੇ ਪੰਜਾਬ ਦੇ ਵਿੱਚ ਬਸ ਇਹੀ ਚੱਲ ਰਿਹਾ, ਕੁੜੀਆਂ ਪਲੱਸ 2 ਕਰ ਰਹੀਆਂ ਆ। ਜੇਕਰ ਕੁੜੀਆਂ ਖੇਡਾਂ ਖੇਡਣਗੀਆਂ, ਮੈਡਲ ਲੈ ਕੇ ਆਉਣਗੀਆਂ, ਆਪਣੇ ਇਲਾਕੇ ਦਾ, ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕਰਨਗੀਆਂ, ਇਹਦੇ ਵਿੱਚ ਜ਼ਿਆਦਾ ਮਾਣ ਹੁੰਦਾ ਆ।
ਬੱਚੀ ਨੇ ਜੋ ਮਿਹਨਤ ਕੀਤੀ ਹੈ, ਮੇਰੇ ਵੱਲੋਂ ਇਸ ਬੱਚੀ ਦੀ ਮਿਹਨਤ ਨੂੰ ਸਲੂਟ ਹੈ ਔਰ ਮਾਂ ਬਾਪ ਨੂੰ ਵੀ ਸਲੂਟ ਹੈ, ਜਿਨ੍ਹਾਂ ਦੇ ਘਰ ਇਹ ਬੱਚੇ ਇਹੋ ਜਿਹੇ ਪੈਦਾ ਹੋਏ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।